ਆਪਾਂ ਨਾ ਬਾਈ ਪੋਲ ਪਾਇਆ ਸੀ ਵੀ ਕਿਹੜੀ ਵੀਡੀਓ ਪਹਿਲਾਂ ਬਣਾਈਏ, ਲੋਕਾਂ ਨੇ ਕਿਹਾ ਵੀ ਸੰਦਾਂ ਦੀ ਬਣਾਓ। ਹਾਂ ਬਾਈ, ਦੋ ਹਜ਼ਾਰ ਬਾਰਾਂ ਮਾਡਲ ਮਸ਼ੀਨ ਆਪਣੇ ਕੋਲੇ ਕਣਕ ਬੀਜਣ ਵਾਲੀ, ਇਹ ਵੀ ਰੱਖੀ ਆਪਾਂ। ਫਿਰ ਜ਼ੀਰੋ ਡਰਿੱਲ ਹੈ, ਇਹ ਵੀ ਪਈ ਹੈ, ਅਤੇ ਆਹ ਹੈਪੀ ਸੀਡਰ ਹੈ, ਇਹ ਵੀ ਪਿਆ। ਇਹ ਤਿੰਨੇ ਚੀਜ਼ਾਂ ਕਣਕ ਬੀਜਣ ਵਾਸਤੇ ਨੇ ਸਪੈਸ਼ਲ। ਅਤੇ ਕਣਕ ਦਾ ਆਪਾਂ ਘੱਟ ਬੀਜਦੇ ਹਾਂ, ਖਾਣ ਜੋਗੀ ਬੀਜਦੇ ਹਾਂ ਕਣਕ, ਇਸ ਕਰਕੇ। ਪਰ ਇਹ ਆਪਾਂ ਵੇਚੀਆਂ ਨਹੀਂ, ਲੈਣ ਲੱਗੇ ਫਿਰ ਬਹੁਤ ਤੁਹਾਨੂੰ ਪਤਾ ਵੀ ਮਹਿੰਗਾ ਹੋ ਜਾਂਦਾ ਕੰਮ। ਅਤੇ ਅੱਜ ਵੀ ਇਹ ਆਪਾਂ ਸਾਂਭ ਕੇ ਰੱਖੀਆਂ ਹੋਈਆਂ, ਅੰਦਰ ਸ਼ੈੱਡ 'ਚ ਲਾ ਰੱਖੀਆਂ। ਆਹ ਬਾਈ ਨੌ ਫੁੱਟਾ ਰੂਟਾਵੇਟਰ ਹੈ, ਕੱਦੂ ਵੀ ਇਹਦੇ ਨਾਲ ਕਰਦੇ ਹਾਂ ਆਪਾਂ। ਆਹ ਆਪਣੇ ਪੰਦਰਾਂ ਹਲ ਨੇ ਫੋਲਡ ਕਰੇ ਹੋਏ, ਅਤੇ ਆਹ ਆਪਣਾ ਦਸ ਫੁੱਟਾ ਰੂਟਾਵੇਟਰ ਹੈ। ਇਹ ਧੋਤੇ ਵੇ ਆ ਸੰਦ, ਅੰਦਰ ਲਾਉਣ ਵਾਲੇ ਆ, ਹੁਣ ਟਾਈਮ ਨਹੀਂ ਲੱਗਿਆ। ਆਹ ਡੀਜ਼ਲ ਵਾਲਾ ਟੈਂਕ ਹੈ, ਮੀਟਰ ਮੂਟਰ ਲੱਗਿਆ ਹੋਇਆ ਉੱਤੇ ਡੀਜ਼ਲ ਵਾਸਤੇ ਪਾਉਣ ਵਾਸਤੇ, ਪੂਰਾ ਵਧੀਆ। ਫਾਰਮ ਟਰੈਕ ਤੀਹ, ਸੱਤ ਮਾਡਲ, ਪੰਜ ਸੌ ਪਚਾਸੀ, ਦੋ ਹਜ਼ਾਰ ਤਿੰਨ ਮਾਡਲ, ਤੇਰਾਂ ਬਾਈ ਛੇ ਦੀ ਟਰਾਲੀ ਹੈ, ਸਾਢੇ ਛੇ ਦੀ। ਇਸ ਵਾਰ ਨਾ ਵੀ ਵਿਆਹ ਸੀ ਘਰੇ ਅਤੇ ਸੰਦ ਸੰਭਾਲਣ 'ਚ ਥੋੜ੍ਹੀ ਜਿਹੀ ਕਮੀ ਰਹਿ ਗਈ। ਹੁਣ ਬਸ ਇਹਨਾਂ ਨੂੰ ਦੁਬਾਰਾ ਧੋ ਕੇ, ਰੇਕ ਮਾਰ ਕਰਕੇ, ਰੰਗ ਰੁੰਗ ਮਾਰ ਕੇ ਰੱਖਾਂਗੇ। ਆਹ ਹਲ ਨੇ ਦੋ ਹਜ਼ਾਰ 'ਚ ਸੰਨ 'ਚ ਬਣੇ ਹੋਏ ਆ, ਪੱਚੀ ਸਾਲ। ਮੋਟਰਾਂ ਕੱਢਣ ਲਈ ਘੜੋਕਾ ਬਣਾਇਆ ਹੋਇਆ, ਘੜੋਕਾ ਕਹਿ ਦਿੰਦੇ ਅਸੀਂ ਮੋਟਰਾਂ ਕੱਢਣ ਲਈ। ਆਹ ਕਰਾਹਾ, ਇਹ ਵੀ ਬਾਈ ਬਹੁਤ ਪੁਰਾਣਾ ਹੈ, ਸਾਰੀ ਜ਼ਮੀਨ ਇਹਦੇ ਨਾਲ ਕਰਾਈ ਅਸੀਂ। ਆਹ ਜਿੰਦਾ ਜਿਹੜਾ ਵੱਟਾਂ ਕੱਢਦਾ ਸਾਰੀਆਂ ਮਿਰਚਾਂ ਦੀਆਂ, ਤਵੀਆਂ। ਐਤਕੀ ਸੰਦ ਸੰਭਾਲੇ ਨਹੀਂ ਗਏ, ਵਿਆਹ ਸੀ ਘਰੇ ਇਸ ਕਰਕੇ। ਆਹ ਤੇਰਾਂ ਹਲ ਨੇ, ਆਹ ਜਿਹੜੇ ਪੁਰਾਣੇ ਆਪਣੇ ਹਲ ਪਏ ਨੇ। ਆਹ ਮਲਚਰ ਹੈ, ਆਹ ਤਾਰ ਖੋਲ੍ਹਣ ਵਾਸਤੇ ਬਣਾਇਆ ਸੀ, ਉਹ ਕੁੱਤੇ ਦਾ ਪਿੰਜਰਾ। ਇੱਧਰ ਆਪਣੀ ਆਹ ਟਰਾਲੀ ਆ, ਇੱਧਰ ਖੜ੍ਹਦੇ ਨੇ ਸਾਰੇ ਸੰਦ। ਇੱਕ ਪੱਚੀ ਦੀ ਜਾਂ ਤੀਹ ਦੀ ਮੋਟਰ ਚਲਾਉਣ ਵਾਲਾ ਅਲਟਰਨੇਟਰ ਹੈ ਇਹ, ਇਹ ਕਾਫੀ ਕਿਲੋ ਵਾਟ ਹੈ, ਇਹ ਵੀ ਵਧੀਆ ਚਲਾ ਦਿੰਦਾ, ਪੈਂਤੀ ਦੀ ਮੋਟਰ ਤੱਕ ਚਲਾ। ਮਿੱਤਰੋ ਛੇ ਸਿਲੰਡਰ, ਤਿੰਨ ਮੋਟਰਾਂ ਚਲਾ ਦਿੰਦਾ ਵਧੀਆ ਇਹ, ਪੰਦਰਾਂ ਪੰਦਰਾਂ ਦੀਆਂ। ਤੇਰਾਂ ਲੀਟਰ ਖਾਂਦਾ ਘੰਟੇ ਦਾ ਫਿਰ ਜਦੋਂ ਤਿੰਨੇ ਚੱਲਦੀਆਂ ਨੇ। ਸਲੈਂਸਰ ਲਾਲ ਹੋ ਜਾਂਦਾ ਉਧਰੋਂ। ਦੋ ਸੌ ਬੈਂਹਠ ਡੀ ਆਈ ਉੱਨੀ ਮਾਡਲ, ਛੇ ਸੌ ਪੰਜ ਅਰਜਨ ਆ ਜਿਹੜਾ, ਇਹ ਹੈਗਾ ਦੋ ਹਜ਼ਾਰ ਉੱਨੀ ਮਾਡਲ। ਆਹ ਹੈਗਾ ਜੀ ਬਾਈ ਮਾਡਲ ਛੇ ਸੌ ਪਚਵੰਜਾ।